ਹਾਂਜੀ ਪ੍ਰਧਾਨ ਜੀ, ਛਾਜਲੀ ਪਹੁੰਚੇ ਹੋ ਤੁਸੀਂ, ਕਿਹੜੇ ਮਸਲੇ ਨੂੰ ਲੈ ਕੇ?
ਹਾਂਜੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਅੱਜ ਅਸੀਂ ਪਿੰਡ ਛਾਜਲੀ ਦੇ ਵਿੱਚ ਖੜੇ ਆ। ਨਾ ਹੀ ਅਸੀਂ ਫਾਜ਼ਿਲਕਾ ਗਏ ਆ ਤੇ ਨਾ ਹੀ ਅਨੰਦਪੁਰ ਸਾਹਿਬ ਦੇ ਵਿੱਚ ਖੜੇ ਆ। ਦੁਬਾਰੇ ਤੁਸੀਂ ਫੇਰ ਮੈਂ ਤੁਹਾਨੂੰ ਦੱਸਦੀ ਆ, ਪਿੰਡ ਛਾਜਲੀ ਦੇ ਵਿੱਚ ਖੜੇ ਆ ਅਸੀਂ, ਘਰ ਦੇ ਵਿੱਚ ਬੈਠੇ ਆ। ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਪਿੰਡ ਛਾਜਲੀ। ਨਾ ਹੀ ਅਸੀਂ ਫਾਜ਼ਿਲਕਾ ਗਏ ਆ ਤੇ ਨਾ ਹੀ ਅਸੀਂ ਗਏ ਆ ਅਨੰਦਪੁਰ ਸਾਹਿਬ। ਇੱਥੇ ਤੁਹਾਨੂੰ ਮਾਤਾ ਦੱਸਣਗੇ ਇਹਨਾਂ ਨਾਲ ਕੀ ਘਟਨਾ ਵਾਪਰੀ ਤੇ ਕੌਣ ਇਹਨਾਂ ਨਾਲ ਠੱਗੀ ਮਾਰ ਕੇ ਲੈ ਗਿਆ, 7 ਲੱਖ ਰੁਪਇਆ ਕਿੱਥੋਂ ਆਇਆ ਇਹਨਾਂ ਦਾ। ਹਾਂਜੀ ਮਾਤਾ, ਕੀ ਨਾਮ ਆ ਤੁਹਾਡਾ, ਕੀ ਗੱਲਬਾਤ ਹੋਈ, ਦੱਸੋ।
ਮੇਰਾ ਨਾਮ ਜੀ ਸੁਖਦੇਵ ਕੌਰ। ਹਾਂਜੀ, 7 ਲੱਖ ਰੁਪਈਆ ਆਗੂ ਮੂਹਰਲੇ ਪੰਜ ਜਣੇ ਖਾ ਗਏ।
ਕੀ ਘਟਨਾ ਕੀ ਵਾਪਰੀ ਸੀ ਮਾਤਾ, ਵਿਸਤਾਰ ਨਾਲ ਦੱਸਿਓ।
ਘਟਨਾ ਜੀ ਤੁਹਾਨੂੰ ਪਤਾ ਹੀ ਹੈ, ਬੱਚਾ ਮੇਰਾ ਮਰ ਗਿਆ ਸੀਗਾ, ਉਹਦੇ ਵਿੱਚ ਉਲਝ ਗਏ ਲੋਕਾਂ ਨੇ, ਅਸੀਂ ਖਾ ਲਏ।
ਕੀ ਕੰਮ ਕਰਦਾ ਸੀ ਮਾਤਾ ਮੁੰਡਾ ਆਪਣਾ?
ਉਹ ਸੀਵਰ ਦਾ ਕੰਮ ਕਰਦਾ ਸੀਗਾ, ਗੈਸ ਚੜ੍ਹ ਗਈ ਸੀ।
ਅੱਛਾ।
ਗੈਸ ਨਾਲ ਮੁੱਕ ਗਿਆ ਜੀ।
ਅੱਛਾ, ਅੱਛਾ।
ਹਾਂ।
ਕੌਣ ਖਾ ਗਏ ਤੁਹਾਡੇ ਪੈਸੇ ਉਹ?
ਇੱਕ ਤਾਂ ਸੇਬੀ ਹੈ ਜੀ, ਇੱਕ ਖੋਖਰ ਵਾਲਾ ਉਹ ਆ ਮੁੰਡਾ ਬਿੱਟੂ।
ਹਾਂਜੀ।
ਇੱਕ ਬੱਬੂ ਆ।
ਠੀਕ ਹੈ ਜੀ।
ਇੱਕ ਗੋਬਿੰਦ ਆ ਜੀ।
ਅੱਛਾ।
ਪੰਜ ਜਣੇ ਮੂਹਰੇ ਸੀ ਸਾਡੇ, ਪੰਜੇ ਜਣੇ ਲੈ ਗਏ ਜੀ ਸਾਥੋਂ ਪੈਸੇ, 1.5 ਲੱਖ ਰੁਪਏ।
1.5 ਲੱਖ ਰੁਪਇਆ?
ਹਾਂ।
ਤੁਹਾਡੇ ਤੋਂ ਉਹ ਆਪ ਕੀ ਕਹਿ ਕੇ ਲੈ ਕੇ ਗਏ ਨੇ ਮਾਤਾ?
ਸਾਨੂੰ ਐਂ ਕਹਿ ਕੇ ਲੈ ਕੇ ਗਏ ਸੀ ਵੀ ਅਸੀਂ ਵੰਡਣਾ ਗਾ।
ਅੱਛਾ।
ਉਹਨਾਂ ਨੂੰ ਸਾਨੂੰ ਪਤਾ ਨਹੀਂ ਵੀ ਦਿੱਤੇ ਨੇ ਕਿ ਨਾ ਦਿੱਤੇ ਨੇ।
ਕੌਣ ਮੂਹਰੇ ਆ ਕੇ ਕੌਣ ਲੈ ਕੇ ਗਏ ਨੇ ਪੈਸੇ 1.5 ਲੱਖ ਰੁਪਇਆ?
ਗੋਬਿੰਦ ਲੈ ਕੇ ਗਿਆ ਜੀ।
ਅੱਛਾ। ਇਹ ਮਾਤਾ ਤੁਸੀਂ ਕਿਸੇ ਦੇ ਪ੍ਰੈਸ਼ਰ ਦੇ ਵਿੱਚ ਤਾਂ ਨਹੀਂ ਆ ਕੇ ਕਹਿ ਰਹੇ ਗੱਲਬਾਤ?
ਨਾ, ਨਾ।
ਇਹ ਸੱਚਾਈ ਹੈ?
ਜਮਾ ਸੱਚੀ ਹੈ ਜੀ।
ਅੱਛਾ ਜੀ। ਹਾਂ। ਤੇ ਇਹ ਸਮਝ ਲਓ ਤੁਸੀਂ ਹੋਰ ਵੀ ਗੱਲਾਂ ਬਾਤਾਂ ਸਾਨੂੰ ਦੱਸੀਆਂ ਸੀਗੀਆਂ ਜਿਹੜੀਆਂ, ਉਹ ਵੀ ਤੁਸੀਂ ਦੱਸੋ, ਉਹ ਕੌਣ ਲੈ ਗਿਆ ਪੈਸੇ?
ਉਹ ਜੀ 90,000 ਰੁਪਈਆ ਮੁੰਡਾ ਲੈ ਗਿਆ, ਮੈਂ ਘਰ ਦੇ ਵਿੱਚ ਮੈਨੂੰ ਵੜਨ ਨਹੀਂ ਦਿੰਦਾ, ਆਪ ਜਿੰਦਾ ਲਾ ਕੇ ਹੁਣ ਬਾਹਰ ਹੀ ਵਗ ਗਿਆ।
ਅੱਛਾ।
ਹਾਂ।
ਤੇ ਇਹਨਾਂ ਦੇ ਵਿੱਚ ਤੁਸੀਂ ਇੱਕ ਮੁਲਾਜ਼ਮ ਦੱਸ ਰਹੇ ਸੀਗੇ।
ਵੀ ਪੁਲਿਸ ਵਾਲੀ ਪੈਸੇ ਲੈ ਗਈ, ਤੁਸੀਂ ਕਹਿ ਰਹੇ ਸੀ?
ਹਾਂ ਜੀ, 20,000 ਰੁਪਇਆ ਉਹ ਲੈ ਗਈ ਜੀ।
ਅੱਛਾ, ਉਹ
ਕਹਿੰਦਾ ਸੱਚ SHO ਨੂੰ ਦੇਣਾ।
ਕੌਣ ਕਹਿੰਦਾ?
ਉਹ ਕੌਣ ਲੈ ਗਈ ਮਾਤਾ, ਤੁਹਾਡੇ ਘਰੇ ਆ ਕੇ ਲੈ ਕੇ ਗਏ ਪੁਲਿਸ
ਨਾ ਜੀ, ਉੱਥੇ ਥਾਣੇ 'ਚ ਥਾਣੇ 'ਚ ਹੀ ਦਿੱਤਾ।
ਨਾ, ਨਾ, ਗੋਬਿੰਦ ਨੇ ਫੜਾਇਆ। ਗੋਬਿੰਦ ਨੇ ਫੜਾਇਆ ਸੀ।
ਉਹ ਅਸੀਂ ਉਹਨੂੰ ਫੜਾਤਾ, ਉਹਨੇ ਗਾਹਾਂ ਫੜਾਇਆ। ਫੜਾਇਆ ਪਤਾ ਨਹੀਂ ਨਾ ਫੜਾਇਆ ਸਾਨੂੰ।
ਇਹ ਮੁੰਡਾ ਥਾਣੇ 'ਚ ਬੈਠਾ ਸੀ।
ਹਾਂ।
ਕੌਣ ਮੁੰਡਾ ਬੈਠਾ ਸੀ?
ਇਹੀ ਥਾਣੇ 'ਚ ਫੜਾਇਆ ਹੋਇਆ ਸੀ ਜੀ।
ਅੱਛਾ।
ਤੁਹਾਡਾ ਬੇਟਾ?
ਠੀਕ ਹੈ। ਤੇ ਉਦੋਂ ਬਾਅਦ ਦੇ ਵਿੱਚ ਤੁਹਾਨੂੰ ਮਤਲਬ ਕਿ ਸਿੱਧਾ ਪੈਸੇ ਨਹੀਂ ਤੁਹਾਡੇ ਤੋਂ ਮੁਲਾਜ਼ਮਾਂ ਨੇ ਲਿੱਤੇ?
ਨਾ, ਸਿੱਧੇ ਹੀ ਲੈਤੇ ਹੈਗੇ।
ਸਿੱਧੇ ਨਹੀਂ ਲੈਤੇ।
ਵਿਚੋਲੇ ਦੇ ਵਿੱਚ ਦੀ ਲੈਤੇ?
ਹਾਂ, ਵਿਚੋਲੇ ਦੇ ਵਿੱਚ ਦੀ ਲਏ।
ਅੱਛਾ, ਠੀਕ ਹੈ। ਤੇ ਇਹ ਦੁਬਾਰੇ ਮੈਂ ਮਾਤਾ ਨਾਮ ਦੱਸੋਗੇ ਕਿਹੜੇ ਕਿਹੜੇ ਬੰਦੇ ਨੇ ਇਹ?
ਇੱਕ ਤਾਂ ਗੋਬਿੰਦ ਆ ਜੀ, ਇੱਕ ਬਿੱਟੂ ਆ ਖੋਖਰ ਵਾਲਾ, ਇੱਕ ਸੇਬੀ ਆ ਖੰਡੇ ਵਧੀਆ, ਇੱਕ ਲਹਿਰੇ ਤੋਂ ਆ।
ਉਹਦਾ ਨਾਮ ਕੀ ਹੈ ਮਾਤਾ?
ਬੱਬੂ ਆ।
ਠੀਕ ਹੈ। ਸੋ ਸਾਥੀਓ, ਸਾਡੇ ਕੋਲੇ ਇਹ ਗਰੀਬ ਪਰਿਵਾਰ, ਮਜ਼ਦੂਰ ਕਿਰਤੀ ਕਰਨ ਵਾਲਾ ਪਰਿਵਾਰ ਸਾਡੇ ਕੋਲੇ ਚੱਲ ਕੇ ਆਇਆ, ਜੋ ਕਿ ਅਸੀਂ ਇਹਨਾਂ ਦੀ ਵਿਆਖਿਆ ਸੁਣੀ ਤੇ ਅਖੌਤੀ ਜਿਹੜੇ ਅਖੌਤੀ ਕਾਮਰੇਡ ਨੇ, ਉਹ ਅਖੌਤੀ ਕਾਮਰੇਡਾਂ ਨੂੰ ਕੁਝ ਕੁ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ ਹੈਗੀ, ਇਹਦੇ ਵਿੱਚ ਮਤਲਬ ਕਿ ਮੇਰੀ ਇੱਕ ਚੁੰਬਕ ਵਾਂਗੂ ਗੱਲ ਫੜੀ ਜਾਂਦੀ ਆ, ਕਈ ਮਸਲਿਆਂ ਤੇ ਫੜੀ ਗਈ ਆ, ਉਹਨੂੰ ਕੱਟ ਵੱਢ ਕੇ ਚਲਾ ਦਿੰਦੇ ਨੇ। ਸੋ ਪੂਰੀ ਚਲਾਇਓ ਵੀਡੀਓ। ਜਿਹੜੇ ਕੁਝ ਕੁ ਅਖੌਤੀ ਕਾਮਰੇਡ ਆਪਦੇ ਆਪ ਨੂੰ ਵਧੀਆ ਕਹਾਉਂਦੇ ਨੇ ਵੀ ਅਸੀਂ ਕਿਰਤੀ ਲੋਕਾਂ ਦੀ ਲੜਾਈ ਲੜਦੇ ਹਾਂ, ਉਹ ਲੜਾਈ ਲੜ ਕੇ 2 ਮਹੀਨੇ ਪਰਿਵਾਰ ਨੂੰ ਹਰਾਸਮੈਂਟ ਕਰਕੇ ਅੱਜ ਤੁਸੀਂ ਇਹਨਾਂ ਦੇ ਹਾਲਾਤ ਦੇਖੋ, ਪੀਪੇ ਦੇ ਵਿੱਚ ਆਟਾ ਵੀ ਨਹੀਂ ਹੈਗਾ, ਪੀਪੇ ਦੇ ਵਿੱਚ ਆਟਾ ਵੀ ਨਹੀਂ। ਇੰਨੀ ਮਤਲਬ ਕਿ ਇਹਨਾਂ ਦੀ ਬੇਅਦਬੀ ਹੋ ਰਹੀ ਆ ਪਰਿਵਾਰ ਦੀ, ਜਿਹੜਾ ਪਰਿਵਾਰ ਧੱਕੇ ਖਾ ਰਿਹਾ। ਅੱਜ 7 ਲੱਖ ਰੁਪਇਆ ਮਤਲਬ ਕਿ ਪਰਿਵਾਰ ਨੂੰ ਮਿਲ ਕੇ ਵੀ ਇਹਨਾਂ ਨੂੰ ਮਤਲਬ ਕਿ ਉਹ ਇਹਨਾਂ ਦੀ ਝੋਲੀ ਦੇ ਵਿੱਚ ਨਹੀਂ ਪਿਆ ਹੈਗਾ, ਉਹ ਖੁਰਦ ਫੁਰਦ ਹੋ ਗਿਆ। ਤੇ ਮਾਤਾ, ਇੱਕ ਤੁਸੀਂ ਨੇ ਮਤਲਬ ਕਿ ਗੱਲਬਾਤ ਤੁਸੀਂ ਦੱਸੀ ਸੀਗੀ ਆਪਣਾ, ਜਿਹੜਾ ਤੁਸੀਂ ਕਹਿ ਰਹੇ ਸੀ ਵੀ ਸਾਡਾ ਜਿਹੜਾ ਮੁੰਡਾ, ਉਹਨੂੰ ਮੁੰਡੇ ਨੂੰ ਕਹਿੰਦੇ ਨੇ ਨਾਮ ਕੱਢ ਦਾਂਗੇ, ਉਹ ਪੈਸੇ ਕਿਹਨੂੰ ਦਿੱਤੇ ਨੇ? ਜਿਹੜਾ ਤੁਸੀਂ ਕਿਹਾ ਸੀਗਾ ਵੀ 3 ਲੱਖ ਰੁਪਇਆ ਲੈ ਗਏ ਸਾਡੇ ਤੋਂ, ਵੀ ਮੁੰਡਾ ਅਸੀਂ ਨਾਂ ਕਢਾ ਦਾਂਗੇ ਮੁੰਡੇ ਦਾ ਵਿੱਚੋਂ, ਉਹ ਕੌਣ ਲੈ ਗਿਆ ਤੁਹਾਡੇ ਤੋਂ?
ਹਾਂ। ਇਹੀ ਲੈ ਕੇ ਗਏ ਨੇ ਜੀ ਮੁੰਡੇ।
ਅੱਛਾ, ਇਹੀ ਮੁੰਡੇ ਲੈ ਕੇ ਗਏ।
ਹਾਂ।
ਸੋ ਸਾਥੀਓ, ਆਹ ਤੁਸੀਂ ਘਰ ਦੇ ਹਾਲਾਤ ਦੇਖੋ, ਆਹ ਹਾਲਾਤ ਦੇਖੋ ਘਰ ਦੇ। ਇਹ ਜਿਹੜੇ ਕਹਾਉਂਦੇ ਨੇ ਆਪਦੇ ਆਪ ਨੂੰ ਕਿਰਤੀ ਲੋਕਾਂ ਦੀ ਅਸੀਂ ਲੜਾਈ ਲੜਦੇ ਆਂ, ਤੇ ਇਹ ਸਾਡੇ ਬਾਰੇ ਮੰਦਾ ਚੰਗਾ ਬੋਲਦੇ ਨੇ, ਵੀਡੀਓ ਕਹਾ ਕਹਾ ਕੇ ਪਾਉਂਦੇ ਨੇ। ਕਹਾਈਆਂ ਨਹੀਂ ਗਈਆਂ, ਇਹ ਸੱਚਾਈ ਆ। ਤੁਸੀਂ ਆ ਕੇ ਉਰੇ ਪਰਿਵਾਰ ਨਾਲ ਮਿਲੋ। ਜਿਹੜੇ ਕਹਿੰਦੇ ਨੇ ਪੱਤਰਕਾਰ ਆਪਦੇ ਆਪ ਨੂੰ ਅਸੀਂ, ਹਾਂ, ਅਸੀਂ ਕਿਰਤੀ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆਂ, ਸੰਘਰਸ਼ੀਲ ਆਗੂਆਂ ਦੀ ਆਵਾਜ਼ ਬੁਲੰਦ ਕਰਦੇ ਆਂ। ਮੈਂ ਗੁਲਜ਼ਾਰ ਸਿੰਘ ਪੱਤਰਕਾਰ ਨੂੰ ਵੀ ਗਰਾਊਂਡ ਜ਼ੀਰੋ ਲੈਵਲ ਤੋਂ ਜਿਹੜਾ ਬੋਲਦਾ ਹੁੰਦਾ ਇੱਥੋਂ ਪਿੰਡ ਛਾਜਲੀ ਤੋਂ, ਉਹਨੂੰ ਵੀ ਕਹਿਣਾ ਚਾਹੁੰਦੀ ਆ, ਭਰਾ ਮੇਰਿਆ, ਇਹਨਾਂ ਦੇ ਵੀ ਹਾਲਾਤ ਦੇਖ ਲਾ ਆ ਕੇ ਇੱਕ ਵਾਰੀ, ਇਹਨਾਂ ਦੇ ਵੀ ਪੀਪੇ ਦੇ ਵਿੱਚ ਝਾਤੀ ਮਾਰ ਲੈ, ਇਹਨਾਂ ਦੇ ਵੀ ਪੀਪੇ ਦਿਖਾ ਦੇ ਆਟਿਆਂ ਦੇ।
ਇਹਨਾਂ ਦੇ ਵੀ ਮਤਲਬ ਕਿ ਖਬਰਾਂ ਲਗਾ ਦੇ ਕਿ ਤੂੰ ਇੱਕ ਪਾਸੇ ਦੀ ਗੱਲ ਕਰਦਾ। ਪੱਤਰਕਾਰ ਹੁੰਦੇ ਨੇ ਸਾਂਝੀ ਗੱਲ ਕਰਨ ਵਾਲੇ, ਪੱਤਰਕਾਰ ਹੁੰਦੇ ਨੇ ਇੱਕ ਰੱਬ ਦਾ ਰੂਪ। ਇਹਨਾਂ ਪੱਤਰਕਾਰਾਂ ਨੂੰ ਕਿਹਾ ਸੀ ਮੈਂ, ਸਾਰੇ ਪੱਤਰਕਾਰਾਂ ਨੂੰ ਨਹੀਂ ਕਿਹਾ ਸੀਗਾ। ਉਸ ਟਾਈਮ ਵੀ ਇਹੋ ਜਿਹੇ ਪੱਤਰਕਾਰਾਂ ਨੂੰ ਕਿਹਾ ਸੀਗਾ, ਕਿਉਂਕਿ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ ਹੈਗੀਆਂ। ਪੱਤਰਕਾਰ ਹੋ ਗਏ, ਇਹਨਾਂ ਦੇ ਵਿੱਚ ਵੀ ਕੁਝ ਕੁ ਜਿਹੜੇ ਹੈਗੇ ਨੇ ਗਲਤ ਠੱਗਾ ਠੋਰੀ ਵਾਲਾ ਕੁਝ ਕੁ, ਤੇ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਦੇ ਵਿੱਚ ਵੀ ਕੁਝ ਕੁ ਨੇ। ਕੁਝ ਕੁ ਮੁਲਾਜ਼ਮ ਬਹੁਤ ਸੁਲਝੇ ਹੋਏ ਨੇ, ਜਿਹੜੀ ਜਾਂਦਿਆਂ ਦੀ ਹੀ ਸਾਡੇ ਮਜ਼ਦੂਰਾਂ ਦੀ ਗੱਲਬਾਤ ਸੁਣ ਲੈਂਦੇ ਨੇ ਤੇ ਉਹਨਾਂ ਦੀ ਚੰਗੀ ਤਰ੍ਹਾਂ ਡੂੰਘਾਈ ਦੇ ਵਿੱਚ ਜਾ ਕੇ ਉਹਨਾਂ ਦੀ ਪੈਰਵਾਈ ਕਰਦੇ ਨੇ। ਤੇ ਡਾਕਟਰਾਂ ਦੇ ਵਿੱਚ ਵੀ ਆ ਜਾਂਦਾ, ਉਹਨਾਂ ਦੇ ਵੀ ਵਿੱਚ ਕੁਝ ਕੁ ਜਿਹੜੇ ਗਲਤ ਅਨਸਰ ਹੁੰਦੇ ਨੇ, ਜਿਹੜੇ ਮਤਲਬ ਕਿ ਸਾਡੇ ਦੱਬੇ ਕੁਚਲੇ ਲੋਕਾਂ ਦੀ ਗਲਤ ਮਤਲਬ ਕਿ ਜਿਹੜੀਆਂ ਹੈਗੀਆਂ ਨੇ ਡਿਲੀਵਰੀਆਂ ਦੇ ਬੱਚਿਆਂ ਦੀਆਂ ਜਿਹੜੀਆਂ ਜਾਂ ਫਿਰ ਆਪਰੇਸ਼ਨ ਗਲਤ ਕਰ ਦਿੰਦੇ ਨੇ। ਸੋ ਇਸ ਕਰਕੇ ਜੋ ਵੀ ਤੁਹਾਨੂੰ ਅੱਜ ਸੱਚਾਈ ਦਿਖਾਈ ਹੈ, ਇਹ ਸੱਚਾਈ ਆ। ਠੱਗੀ ਕੌਣ ਮਾਰਦਾ, ਕਿੱਥੋਂ ਲੈ ਕੇ ਜਾਂਦਾ, ਕਿਵੇਂ ਲੈ ਕੇ, ਗੱਲਾਂ ਨਹੀਂ ਮਾਰਦੇ ਅਸੀਂ, ਅਸੀਂ ਹਕੀਕਤ ਦਿਖਾਉਂਦੇ ਆ। ਇਹਨਾਂ ਨੂੰ ਅੱਜ ਅਸੀਂ ਐਸਐਸਪੀ ਦੇ ਵੀ ਪੇਸ਼ ਕਰਾਂਗੇ, ਅਸੀਂ ਡੀਆਈਜੀ ਦੇ ਵੀ, ਆਈਜੀ ਦੇ ਵੀ, ਜਿੱਥੇ ਵੀ ਸਾਨੂੰ ਜਾਣਾ ਪਿਆ ਅਸੀਂ ਪੈਰਵਾਈ ਕਰਾਂਗੇ ਇਹਦੀ ਪੂਰੀ ਡੂੰਘਾਈ ਦੇ ਵਿੱਚ। ਤੇ ਅਸੀਂ ਪੰਜਾਬ ਨੂੰ ਦੱਸਣਾ ਚਾਹੁੰਦੇ ਆ ਵੀ ਇਹੋ ਜਿਹੇ ਕੁਝ ਕੁ ਅਖੌਤੀ ਕਾਮਰੇਡਾਂ ਨੂੰ ਵਿੱਚੋਂ ਕੱਢੋ, ਨਹੀਂ ਕਲੰਕ ਆ ਤੁਹਾਡੇ ਤੇ। ਝੰਡਾ ਲਾਤਾ ਇਹਨਾਂ ਨੇ ਕੋਠੇ ਤੇ, ਉਹ 1.5 ਲੱਖ ਦਾ ਝੰਡਾ ਲੱਗਿਆ ਹੋਇਆ ਇਹਨਾਂ ਦਾ। 20,000 ਰੁਪਇਆ ਇਹਨਾਂ ਨੇ ਮਤਲਬ ਕਿ ਜਿਹੜੇ ਮਤਲਬ ਕਿ ਟੌਟ ਬਣੇ ਹੋਏ ਨੇ ਪੁਲਿਸ ਵਾਲਿਆਂ ਦੇ, ਪੁਲਿਸ ਵਾਲਿਆਂ ਦੇ ਟੌਟ ਨੇ, ਵਿੱਚ ਵਿਚਾਲੇ ਵਿਚੋਲਾ ਬਣ ਜਾਂਦੇ ਨੇ, ਕਹਿ ਦਿੰਦੇ ਨੇ ਅਸੀਂ ਨੇ 20,000 ਰੁਪਇਆ ਜੀ ਫਲਾਨੇ ਨੂੰ ਦੇਣਾ ਪੁਲਿਸ ਵਾਲੇ ਨੂੰ, 30,000 ਫਲਾਨੇ ਨੂੰ ਦੇਣਾ, ਇੰਨਾ ਫਲਾਨੇ ਨੂੰ ਦੇਣਾ। ਸੋ ਇਹ ਲੋਕ ਨੇ, ਅਸੀਂ ਇਹਨਾਂ ਦੀ ਜੱਚ ਕੇ ਨੰਗੇ ਚਿੱਟੇ ਹੋ ਕੇ ਸਪੋਰਟ ਕਰਾਂਗੇ। ਸੋ ਪੱਤਰਕਾਰਾਂ ਨੂੰ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ, ਇਹਨਾਂ ਗਰੀਬਾਂ ਦੀ ਸੁਣੋ ਇੱਕ ਵਾਰੀ ਆ ਕੇ। ਤੁਸੀਂ ਰੱਬ ਦਾ ਰੂਪ ਹੋ ਇੱਕ, ਤੁਹਾਨੂੰ ਰੱਬ ਮੰਨਿਆ ਗਿਆ ਵੀ ਇੱਕ ਮਤਲਬ ਕਿ ਵੀਡੀਓ ਤੁਸੀਂ ਪਾ ਦਿੰਦੇ ਹੋ, ਵਾਇਰਲ ਹੋ ਜਾਂਦੀ ਆ, ਕਿਸੇ ਗਰੀਬ ਦੀ ਸੁਣਵਾਈ ਹੋ ਜਾਂਦੀ ਆ। ਸੋ ਮੈਂ ਇੰਨਾ ਕੁ ਕਹਿੰਦੀ ਹੋਈ ਗੱਲ ਸਮਾਪਤ ਕਰਦੇ ਆ। ਅੱਜ ਹੀ ਇਹਨਾਂ ਨੂੰ ਐਸਐਸਪੀ ਦੇ ਪੇਸ਼ ਕਰਦੇ ਆ। ਐਸਐਸਪੀ ਸਾਹਿਬ ਤੋਂ ਉੱਚ ਪੱਧਰੀ ਤੇ ਅਸੀਂ ਇਹਨਾਂ ਦੀ ਜਾਂਚ ਕਰਵਾਵਾਂਗੇ, ਉੱਚ ਪੱਧਰੀ ਤੇ ਜਾਂਚ ਕਰਵਾਵਾਂਗੇ। ਕੁਝ ਕੁ ਮਾਨਸਾ ਤੋਂ ਆਏ ਸੀਗੇ ਜਿਹੜੇ ਬੋਲਦੇ ਸੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਆ ਵੀ ਇੱਕ ਵਾਰੀ ਆ ਕੇ ਕਰਤੂਤ ਦੇਖੋ ਤੁਸੀਂ ਆਪਦੇ ਆਗੂਆਂ ਦੀ, ਫੇਰ ਤੁਸੀਂ ਬੋਲਿਆ ਕਰੋ, ਛਾਣਬੀਣ ਕਰਿਆ ਕਰੋ, ਪੜਤਾਲ ਕਰਿਆ ਕਰੋ। ਸਾਡੇ ਤੋਂ ਵੱਡੇ ਆਗੂ ਹੋ ਤੁਸੀਂ, ਜਾਂਚ ਪੜਤਾਲ ਕਰਕੇ ਫੇਰ ਬੋਲਿਆ ਕਰੋ। ਹਜੇ ਪਤਾ ਨਹੀਂ ਕਿੰਨੇ ਕੁ ਖੁਲਾਸੇ ਨਿਕਲਣੇ ਆ, ਹਜੇ ਹੋਰ ਵੀ ਕੱਢਾਂਗੇ ਖੁਲਾਸੇ, ਕਿਉਂਕਿ ਮਾਈਕਰੋ ਫਾਈਨੈਂਸ ਕੰਪਨੀਆਂ ਦੇ ਜਿਹੜੇ ਕਰਜ਼ੇ ਲੈਤੇ ਹੋਏ ਸੀਗੇ, ਉਹ ਵੀ ਬੀਬੀਆਂ ਨੂੰ ਪੁੱਛਾਂਗੇ ਪਿੰਡਾਂ ਦੇ ਵਿੱਚ ਕਿੰਨਾਂ ਦੇ ਕਰਜ਼ੇ ਮਾਫ ਹੋ ਗਏ ਤੇ ਕਿੰਨਾਂ ਤੋਂ ਠੱਗੀਆਂ ਵੱਜੀਆਂ ਨੇ। ਸੋ ਜੈ ਭੀਮ, ਜੈ ਭਾਰਤ।